ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਬਹੁਤ ਹੀ ਸਾਲਾਂ ਦੇ ਬਾਅਦ ਦਸ ਜੁਲਾਈ ਦਿਨ ਵੀਰਵਾਰ ਨੂੰ ਦਿਖੇਗਾ ਗੁਰੂ ਪੁਰਨਿਮਾਂ ਦਾ ਚੰਦ। ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਨਾਲ ਬਾਰਾਂ ਰਾਸ਼ੀ ਵਾਲਿਆਂ ਦੇ ਵਿੱਚੋਂ ਛੇ ਰਾਸ਼ੀ ਵਾਲਿਆਂ ਦੀ ਲੱਗ ਜਾਵੇਗੀ ਲਾਟਰੀ। ਸੋ ਇਸ ਬਾਰੇ ਜਾਣਕਾਰੀ ਹਾਸਲ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਇਹ ਛੇ ਰਾਸ਼ੀ ਵਾਲੇ ਹੁਣ ਹੋ ਜਾਣਗੇ ਧਨ ਨਾਲ ਮਾਲਾ ਮਾਲ, ਕਿਉਂਕਿ ਅੱਜ ਗੁਰੂ ਪੁਰਨਿਮਾਂ ਹੈ ਤੇ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਬਹੁਤ ਸਾਲਾਂ ਦੇ ਬਾਅਦ ਦਸ ਜੁਲਾਈ ਦਿਨ ਵੀਰਵਾਰ ਨੂੰ purnima ਦਾ ਦਿਨ ਬਣ ਰਿਹਾ ਹੈ। ਇਹ ਬਹੁਤ ਹੀ ਵੱਡਾ ਦਿਵਿਆ ਦੁਰਲੱਭ ਸੰਜੋਗ ਤੇ ਮਹਾਸ਼ੁਭ ਸੰਜੋਗ ਮਾਤਾ ਲਕਸ਼ਮੀ ਯੋਗ, ਤੇ ਹੁਣ ਬਾਰਾਂ ਰਾਸ਼ੀਆਂ ਦੇ ਵਿੱਚੋਂ ਛੇ ਰਾਸ਼ੀ ਵਾਲਿਆਂ ਦੀ ਕਿਸਮਤ ਸੋਨੇ ਵਾਂਗ ਚਮਕਣ ਵਾਲੀ ਹੈ। ਦੋਸਤੋ, ਇਹਨਾਂ ਛੇ ਰਾਸ਼ੀ ਵਾਲਿਆਂ ਦੇ ਘਰ ਵਿੱਚ ਹੁਣ ਮਾਤਾ ਲਕਸ਼ਮੀ ਜੀ ਦਾ ਸਦੈਵ ਵਾਸ ਹੋ ਜਾਵੇਗਾ। ਇਸ ਦਿਨ ਯਾਨੀ ਗੁਰੂ ਪੁਰਨਿਮਾਂ ਜਾਂ ਇਸ ਨੂੰ ਅਸ਼ਾੜ purnima ਦਾ ਦਿਨ ਵੀ ਕਿਹਾ ਜਾਂਦਾ ਹੈ। ਇਹਨਾਂ ਛੇ ਰਾਸ਼ੀ ਵਾਲਿਆਂ ਦੀ ਹੁਣ ਲਾਟਰੀ ਲੱਗਣ ਵਾਲੀ ਹੈ, ਧਨ ਨਾਲ ਮਾਲਾ ਮਾਲ ਹੋ ਜਾਣਗੇ। ਸਵੈਮ ਹੀ ਆਖ ਰਹੇ ਹਨ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਹੁਣ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਘਰ ਪਧਾਰਨ ਵਾਲੀ ਹੈ, ਜਿਸ ਦੇ ਨਾਲ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਜੀਵਨ ਦੇ ਸਾਰੇ ਹੀ ਦੁੱਖ ਕਸ਼ਟ ਹੁਣ ਮਿਟ ਜਾਣਗੇ। ਇਹਨਾਂ ਦੇ ਜੀਵਨ ਵਿੱਚ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਨਾਲ ਆਉਣ ਵਾਲੀਆਂ ਹਨ ਅਪਾਰ ਖੁਸ਼ੀਆਂ ਹੀ ਖੁਸ਼ੀਆਂ, ਜਿਸ ਨਾਲ ਇਹਨਾਂ ਦਾ ਜੀਵਨ ਬਦਲ ਜਾਵੇਗਾ। ਇਹ ਛੇ ਖੁਸ਼ਨਸੀਬ ਤੇ ਭਾਗਸ਼ਾਲੀ ਰਾਸ਼ੀਆਂ ਕਿਹੜੀਆਂ-ਕਿਹੜੀਆਂ ਹਨ ਜਿਨ੍ਹਾਂ ਦੀ ਕਿਸਮਤ ਅੱਜ ਦਸ ਜੁਲਾਈ ਦਿਨ ਵੀਰਵਾਰ ਨੂੰ ਗੁਰੂ ਪੁਰਨਿਮਾਂ ਦੇ ਦਿਨ ਮਾਤਾ ਲਕਸ਼ਮੀ ਯੋਗ ਬਣਨ ਦੇ ਨਾਲ ਲਾਟਰੀ ਲੱਗਣ ਵਾਲੀ ਹੈ? ਇਹ ਛੇ ਰਾਸ਼ੀ ਵਾਲੇ ਇਸ ਦਿਨ ਮਾਲਾ ਮਾਲ ਹੋ ਜਾਣਗੇ, ਜਾਂ ਇੱਦਾਂ ਕਹਿ ਲਓ ਕਿ ਸਵੈਮ ਵਿਧਾਤਾ ਆ ਕੇ ਇਹਨਾਂ ਨੂੰ ਹੁਣ ਕੋਈ ਵੀ ਕਰੋੜਪਤੀ ਬਣਨ ਤੋਂ ਨਹੀਂ ਰੋਕ ਸਕਦਾ। ਹੁਣ ਇਹਨਾਂ ਛੇ ਰਾਸ਼ੀ ਵਾਲਿਆਂ ਨੂੰ ਕਰੋੜਪਤੀ ਬਣਨ ਤੋਂ ਕੋਈ ਵੀ ਨਹੀਂ ਰੋਕ ਸਕਦਾ ਤੇ ਗੁਰੂ ਪੁਰਨਿਮਾਂ ਦਾ ਦਿਨ ਹੈ ਜੋ ਕਿ ਇਹਨਾਂ ਦੇ ਲਈ ਬਹੁਤ ਹੀ ਖਾਸ ਸਾਬਿਤ ਹੋ ਜਾਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਜੀ ਉਹ ਕਿਹੜੀਆਂ ਖੁਸ਼ਨਸੀਬ ਤੇ ਭਾਗਸ਼ਾਲੀ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ ਇਸ ਸਮੇਂ ਬਦਲਣ ਵਾਲੀ ਹੈ। ਉਸ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ purnima ਦਾ ਦਿਨ ਜਿਹੜਾ ਹੁੰਦਾ ਹੈ ਸਨਾਤਨ ਧਰਮ ਵਿੱਚ ਬੜਾ ਹੀ ਇਸ ਦਾ ਖਾਸ ਮਹੱਤਵ ਮੰਨਿਆ ਜਾਂਦਾ ਹੈ। ਜਗਤ ਦੇ ਪਾਲਣਹਾਰ ਭਗਵਾਨ ਵਿਸ਼ਨੂੰ ਜੀ ਦੀ ਪੂਜਾ ਕੀਤੀ ਜਾਂਦੀ ਹੈ, ਨਾਲ ਹੀ ਨਾਲ ਸੁੱਖ ਅਤੇ ਸੁਭਾਗਿਆ ਸਮਾਂ ਵੀ ਪ੍ਰਾਪਤ ਕੀਤਾ ਜਾਂਦਾ ਹੈ। ਪੂਜਾ ਕਰਨ ਦਾ ਆਯੋਜਨ ਕੀਤਾ ਜਾਂਦਾ ਹੈ ਤੇ ਧਾਰਮਿਕ ਮਤ ਦੇ ਅਨੁਸਾਰ ਭਗਵਾਨ ਵਿਸ਼ਨੂੰ ਦੀ ਪੂਜਾ ਕਰਨ ਦੇ ਨਾਲ ਸਾਡੇ ਘਰਾਂ ਦੀ ਤੇ ਸਰੀਰ ਦੀ ਦਰਿਦਰਤਾ ਦੂਰ ਹੋ ਜਾਂਦੀ ਹੈ, ਨਾਲ ਹੀ ਨਾਲ ਸੁੱਖ ਪ੍ਰਾਪਤ ਹੋ ਜਾਂਦੇ ਹਨ। ਤੁਹਾਨੂੰ ਜਾਣਕਾਰੀ ਦੇ ਲਈ ਦੱਸ ਦਈਏ ਕਿ ਵੈਦਿਕ ਪੰਚਾਂਗ ਦੇ ਅਨੁਸਾਰ ਅਸ਼ਾੜ ਮਾਹ ਦੀ purnima ਦੀ ਸਥਿਤੀ ਜਿਹੜੀ ਹੈ ਸ਼ੁਰੂਆਤ ਦਸ ਜੁਲਾਈ ਤੋਂ ਰਾਤ ਇੱਕ ਵੱਜ ਕੇ ਛੱਤੀ ਮਿੰਟ ਤੇ ਹੋ ਜਾਵੇਗੀ।
ਅਗਲੇ ਦਿਨ ਯਾਨੀ ਕਿ ਗਿਆਰਾਂ ਜੁਲਾਈ ਰਾਤ ਦੋ ਵੱਜ ਕੇ ਛੇ ਮਿੰਟ ਤੇ ਤਿਥੀ ਇਹ ਖਤਮ ਹੋ ਜਾਵੇਗੀ। ਇਸ ਪ੍ਰਕਾਰ ਦਸ ਜੁਲਾਈ ਨੂੰ ਗੁਰੂ ਪੁਰਨਿਮਾਂ ਦਾ ਪੁਰਬ ਮਨਾਇਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਧਾਰਮਿਕ ਮਾਨਤਾ ਦੇ ਅਨੁਸਾਰ ਅਸ਼ਾੜ ਮਾਹ ਦੀ purnima ਭਾਵ ਕਿ ਦਿਨ ਭਗਵਾਨ ਇਸ ਦਿਨ ਵੇਦ ਵਿਆਸ ਦਾ ਜਨਮ ਹੋਇਆ, ਇਸ ਲਈ ਇਸ ਦਿਨ ਨੂੰ ਗੁਰੂ purnima ਦੇ ਪੁਰਬ ਤੇ ਮਨਾਇਆ ਜਾਂਦਾ ਹੈ। ਵੇਦ ਵਿਆਸ ਨੇ ਕਈ ਵੇਦਾਂ ਦੇ ਵਿੱਚ ਆਪਣੇ ਪੁਰਾਣਾਂ ਦੀ ਰਚਨਾ ਕੀਤੀ ਹੈ। ਇਸ ਖਾਸ ਅਵਸਰ ਦੇ ਉੱਤੇ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਤੇ ਵੇਦ ਵਿਆਸ ਜੀ ਦੀ ਪੂਜਾ ਅਰਾਧਨਾ ਕੀਤੀ ਜਾਂਦੀ ਹੈ ਤੇ ਬੜਾ ਹੀ ਇਸ ਦਾ ਖਾਸ ਮਹੱਤਵ ਮੰਨਿਆ ਜਾਂਦਾ ਹੈ। ਧਾਰਮਿਕ ਮਾਨਤਾ ਦੇ ਅਨੁਸਾਰ ਗੁਰੂ purnima ਦੀ ਵਿਧੀ ਪੂਰਵਕ ਵਰਤ ਕਰਨ ਦੇ ਨਾਲ ਵੀ ਬਹੁਤ ਬੰਦਾ ਖੁਸ਼ਹਾਲ ਹੋ ਸਕਦਾ ਹੈ, ਨਾਲ ਹੀ ਨਾਲ ਸਾਧਕ ਅਤੇ ਪ੍ਰਭੂ ਦੀ ਕਿਰਪਾ ਬਣੀ ਰਹਿੰਦੀ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਉਹਨਾਂ ਛੇ ਖੁਸ਼ਨਸੀਬ ਰਾਸ਼ੀ ਵਾਲਿਆਂ ਦੀ ਜਿਨ੍ਹਾਂ ਦੀ ਕਿਸਮਤ ਅੱਜ purnima ਦੇ ਦਿਨ ਮਾਤਾ ਲਕਸ਼ਮੀ ਯੋਗ, ਮਾਤਾ ਦੁਰਲੱਭ ਸੰਜੋਗ ਬਣਨ ਦੇ ਨਾਲ ਇਹਨਾਂ ਦੀ ਹੁਣ ਲਾਟਰੀ ਲੱਗ ਜਾਵੇਗੀ। ਇਹ ਛੇ ਰਾਸ਼ੀ ਵਾਲੇ ਧਨ ਨਾਲ ਮਾਲਾ ਮਾਲ ਹੋ ਜਾਣਗੇ। ਇਹ ਛੇ ਰਾਸ਼ੀ ਵਾਲਿਆਂ ਨੂੰ purnima ਦੇ ਦਿਨ ਕਰੋੜਪਤੀ ਬਣਨ ਤੋਂ ਹੁਣ ਕੋਈ ਨਹੀਂ ਰੋਕ ਸਕਦਾ। ਉਹ ਭਾਗਸ਼ਾਲੀ ਰਾਸ਼ੀਆਂ ਜਿਨ੍ਹਾਂ ਦੇ ਉੱਤੇ ਮਾਂ ਲਕਸ਼ਮੀ ਬਹੁਤ ਪ੍ਰਸੰਨ ਹੈ, ਮਿਹਰਬਾਨ ਹੈ, ਦੋਵਾਂ ਹੱਥਾਂ ਦੇ ਨਾਲ ਧਨ ਦੀ ਵਰਖਾ ਕਰਨ ਵਾਲੀ ਹੈ। ਇਹਨਾਂ ਛੇ ਰਾਸ਼ੀ ਵਾਲਿਆਂ ਦੇ ਉੱਪਰ ਹੁਣ ਕਿਸੇ ਵੀ ਕਿਸਮ ਦਾ ਕੋਈ ਵੀ ਦੁੱਖ ਕਸ਼ਟ ਨਹੀਂ ਰਹਿ ਜਾਵੇਗਾ। ਸਨਾਤਨ ਧਰਮ ਦੇ ਵਿੱਚ ਤੇ ਸ਼ਾਸਤਰਾਂ ਦੇ ਅਨੁਸਾਰ ਪੁਰਾਣਾਂ ਦੇ ਵਿੱਚ ਵਰਣਨ ਕੀਤਾ ਗਿਆ ਹੈ ਕਿ ਕਿਸੇ ਦੇ ਉੱਪਰ ਜੇਕਰ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਇੱਕ ਵਾਰ ਕਿਰਪਾ ਹੋ ਜਾਵੇ, ਉਸ ਨੂੰ ਫਿਰ ਜ਼ਿੰਦਗੀ ਭਰ ਕਦੇ ਵੀ ਧਨ ਦਾ ਕੋਈ ਵੀ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨਾਲ ਹੀ ਕਿਹਾ ਜਾਂਦਾ ਹੈ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਦਾ ਸੁਭਾਅ ਬੇਹੱਦ ਚੰਚਲ ਮੰਨਿਆ ਜਾਂਦਾ ਹੈ। ਉਹ ਕਦੇ ਵੀ ਇੱਕ ਜਗ੍ਹਾ ਤੇ ਟਿਕ ਕੇ ਨਹੀਂ ਬੈਠਦੀ। ਇਹੀ ਵਜ੍ਹਾ ਹੈ ਕਿ ਮਨੁੱਖ ਦੇ ਜੀਵਨ ਵਿੱਚ ਧਨ ਸੰਬੰਧੀ ਉਤਰਾਅ ਚੜ੍ਹਾਵ ਹਮੇਸ਼ਾ ਆਉਂਦੇ ਰਹਿੰਦੇ ਹਨ। ਧਨ ਦੀ ਦੇਵੀ ਨੂੰ ਪ੍ਰਸੰਨ ਕਰਨ ਦੇ ਲਈ ਲੋਕ ਬੜੀਆਂ ਸਾਰੇ ਉਪਾਅ ਵੀ ਕਰਦੇ ਹਨ। ਧਨ ਦੀ ਦੇਵੀ ਨੂੰ ਪ੍ਰਸੰਨ ਕਰਨ ਲਈ ਲੋਕ ਵਰਤ ਵੀ ਰੱਖਦੇ ਹਨ, ਜਿਸ ਦੇ ਨਾਲ ਮਾਤਾ ਲਕਸ਼ਮੀ ਖੁਸ਼ ਹੋ ਕੇ ਵਿਅਕਤੀ ਦੇ ਜੀਵਨ ਨੂੰ ਮਾਲਾ ਮਾਲ ਕਰ ਦੇਵੇ। ਦੋਸਤੋ, ਅੱਜ ਦੇ ਸਮੇਂ ਇਨਸਾਨ ਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਦਾ ਸਭ ਤੋਂ ਪਹਿਲਾ ਕਾਰਨ ਹੈ ਆਰਥਿਕ ਤੰਗੀ, ਅਤੇ ਇਸ ਆਰਥਿਕ ਤੰਗੀ ਦੇ ਨਾਲ ਮਨੁੱਖ ਨੂੰ ਜ਼ਿੰਦਗੀ ਵਿੱਚ ਕਈ ਉਤਰਾਅ ਚੜ੍ਹਾਅ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਉਤਰਾਅ ਚੜ੍ਹਾਅ ਸਾਰੇ ਹੀ ਗ੍ਰਹਿਾਂ ਦੀ ਚਾਲ ਦੇ ਨਾਲ ਨਿਰੰਤਰ ਹੁੰਦੇ ਹੀ ਰਹਿੰਦੇ ਹਨ। ਇਸ ਲਈ ਮਨੁੱਖ ਹਮੇਸ਼ਾ ਹੀ ਭਵਿੱਖ ਨੂੰ ਲੈ ਕੇ ਕਾਫੀ ਉਤਸੁਕ ਰਹਿੰਦਾ ਹੈ। ਇਸੇ ਹੀ ਕ੍ਰਮ ਦੇ ਵਿੱਚ ਇਸ ਵਾਰ ਅਵਸ਼ੇਸ਼ ਮਹਾਸੰਜੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੇ ਨਾਲ ਇਹਨਾਂ ਛੇ ਰਾਸ਼ੀ ਵਾਲਿਆਂ ਤੇ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ ਬਣ ਜਾਵੇਗੀ। ਜਿੱਦਾਂ ਕਿ ਅਸੀਂ ਹੁਣ ਤੁਹਾਨੂੰ ਦੱਸਿਆ ਹੈ ਕਿ ਮਨੁੱਖ ਦੇ ਜੀਵਨ ਵਿੱਚ ਗ੍ਰਹਿਾਂ ਦੀ ਚਾਲ ਦਾ ਬੜਾ ਮਹੱਤਵ ਮੰਨਿਆ ਜਾਂਦਾ ਹੈ।
ਇਸ ਦੀ ਚਾਲ ਦਾ ਸਿੱਧਾ ਪ੍ਰਭਾਵ ਸਾਡੇ ਜੀਵਨ ਤੇ ਅਸਰ ਪਾਉਂਦਾ ਹੈ। ਕਦੀ ਕੋਈ ਗ੍ਰਹਿ ਕਿਸ ਰਾਸ਼ੀ ਦੇ ਲਈ ਖੁਸ਼ੀਆਂ ਲੈ ਕੇ ਆ ਜਾਵੇ ਪਤਾ ਨਹੀਂ, ਤੇ ਕਦੀ-ਕਦੀ ਦਿੱਕਤਾਂ ਦਾ ਸਾਹਮਣਾ ਵੀ ਵਿਅਕਤੀ ਨੂੰ ਕਰਨਾ ਪੈਂਦਾ ਹੈ। ਇਸੇ ਹੀ ਕ੍ਰਮ ਦੇ ਵਿੱਚ ਇਸ ਵਾਰ ਦੇ ਸੰਜੋਗ ਮਾਤਾ ਲਕਸ਼ਮੀ ਯੋਗ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਉੱਪਰ ਹੁਣ ਧਨ ਲੁਟਾਉਣ ਵਾਲੇ ਹਨ, ਜਾਂ ਇੱਦਾਂ ਕਹਿ ਲਓ ਕਿ ਇਹ ਛੇ ਰਾਸ਼ੀ ਵਾਲਿਆਂ ਦੀ ਹੁਣ ਲਾਟਰੀ ਲੱਗਣ ਵਾਲੀ ਹੈ। ਇੱਦਾਂ ਦਾ ਸੰਜੋਗ ਇਹਨਾਂ ਦੇ ਜੀਵਨ ਵਿੱਚ ਕਦੇ-ਕਦੇ ਹੀ ਆਉਂਦਾ ਹੈ, ਜਿਸ ਦੇ ਨਾਲ ਮਾਤਾ ਲਕਸ਼ਮੀ ਹੁਣ ਇਹਨਾਂ ਤੇ ਆਪਣੀ ਕਿਰਪਾ ਵਰਸਾਉਣ ਵਾਲੇ ਹਨ। ਸਭ ਤੋਂ ਪਹਿਲੀ ਭਾਗਸ਼ਾਲੀ ਰਾਸ਼ੀ ਹੈ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਜੀਵਨ ਵਿੱਚ ਹੁਣ ਬੜਾ ਹੀ ਵੱਡਾ ਪਰਿਵਰਤਨ ਹੋਣ ਵਾਲਾ ਹੈ। ਤੁਹਾਡੇ ਲਈ ਸਮਾਂ ਬਹੁਤ ਹੀ ਸ਼ੁਭ ਰਹਿਣ ਵਾਲਾ ਹੈ। ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਨਾਲ ਤੁਹਾਨੂੰ ਧਨ ਲਾਭ ਦੀ ਪ੍ਰਾਪਤੀ ਹੋ ਜਾਵੇਗੀ। ਧਨ ਸੰਬੰਧਿਤ ਅਨੇਕ ਪ੍ਰਕਾਰ ਦੇ ਲਾਭ ਤੁਹਾਨੂੰ ਪ੍ਰਾਪਤ ਹੋਣ ਵਾਲੇ ਹਨ। ਧਨ ਪ੍ਰਾਪਤੀ ਦੇ ਅਨੇਕ ਅਵਸਰ ਕੰਨਿਆ ਰਾਸ਼ੀ ਵਾਲਿਓ ਤੁਹਾਨੂੰ ਮਾਤਾ ਲਕਸ਼ਮੀ ਦੇ ਆਸ਼ੀਰਵਾਦ ਨਾਲ ਪ੍ਰਾਪਤ ਹੋ ਜਾਣਗੇ, ਜਾਂ ਇੱਦਾਂ ਕਹਿ ਲਓ ਕਿ ਮਾਤਾ ਲਕਸ਼ਮੀ ਖੁਦ ਤੁਹਾਡੇ ਘਰ ਪਧਾਰਨ ਵਾਲੀ ਹੈ ਤੇ ਤੁਹਾਡੇ ਝੋਲੀ ਹੁਣ ਖੁਸ਼ੀਆਂ ਨਾਲ ਭਰਨ ਵਾਲੀ ਹੈ। ਜਲਦ ਹੀ ਤੁਸੀਂ ਸਾਰੀਆਂ ਕਠਿਨਾਈਆਂ ਦਾ ਸਾਹਮਣਾ ਜਿਹੜਾ ਕਰ ਚੁੱਕੇ ਹੋ, ਹੁਣ ਤੁਹਾਡੀ ਜ਼ਿੰਦਗੀ ਵਿੱਚ ਹੋਵੇਗੀ ਸਫਲਤਾ। ਤੁਹਾਡੀ ਆਰਥਿਕ ਸਥਿਤੀ ਵਿੱਚ ਕਾਫੀ ਜ਼ਿਆਦਾ ਹੁਣ ਸੁਧਾਰ ਹੋ ਜਾਵੇਗਾ। ਤੁਹਾਡਾ ਜੀਵਨ ਹੁਣ ਸੁਖਮਈ ਹੋ ਜਾਵੇਗਾ। ਨਾਲ ਹੀ ਨਾਲ ਜਿਹੜੇ ਲੋਕ ਵਪਾਰ ਕਰਦੇ ਹਨ, ਉਹਨਾਂ ਨੂੰ ਵਪਾਰ ਵਿੱਚ ਬਹੁਤ ਜ਼ਿਆਦਾ ਮੁਨਾਫਾ ਹੋ ਜਾਵੇਗਾ। ਜਿਹੜੇ ਲੋਕ ਨੌਕਰੀ ਕਰਦੇ ਹਨ, ਨੌਕਰੀ ਸੰਬੰਧਿਤ ਕੋਈ ਵੱਡੀ ਖੁਸ਼ਖਬਰੀ ਤੁਹਾਨੂੰ ਪ੍ਰਾਪਤ ਹੋ ਜਾਵੇਗੀ। ਕੰਨਿਆ ਰਾਸ਼ੀ ਵਾਲਿਓ, ਕਹਿਣਾ ਗਲਤ ਨਹੀਂ ਹੋਵੇਗਾ, ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਨਾਲ ਤੁਹਾਡੇ ਜੀਵਨ ਵਿੱਚ ਹੁਣ ਖੁਸ਼ੀਆਂ ਦੇ ਭੰਡਾਰੇ ਆਉਣ ਵਾਲੇ ਹਨ। ਤੁਹਾਡੇ ਜੀਵਨ ਵਿੱਚ ਅਨੇਕ ਪ੍ਰਕਾਰ ਦੇ ਲਾਭ, ਧਨ ਲਾਭ ਤੇ ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋ ਜਾਵੇਗੀ, ਜਿਸ ਦੇ ਨਾਲ ਤੁਹਾਡਾ ਜੀਵਨ ਹੀ ਬਦਲ ਜਾਵੇਗਾ। ਇਸ ਲਿਸਟ ਦੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਤੁਹਾਡੀ ਕੁੰਡਲੀ ਵਿੱਚ ਜ਼ਬਰਦਸਤ ਮਾਂ ਲਕਸ਼ਮੀ ਯੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਸੰਜੋਗ ਕਦੇ-ਕਦੇ ਹੀ ਬਣਦਾ ਹੈ, ਜਿਸ ਦੇ ਕਾਰਨ ਤੁਹਾਡਾ ਸਮਾਂ ਬਹੁਤ ਹੀ ਹੁਣ ਉੱਤਮ ਰਹਿਣ ਵਾਲਾ ਹੈ। ਤੁਹਾਡੀ ਮੁਲਾਕਾਤ ਕਿਸੇ ਐਸੇ ਵਿਅਕਤੀ ਨਾਲ ਹੋ ਜਾਵੇਗੀ ਜਿਸ ਦੇ ਆਉਣ ਦੇ ਨਾਲ ਤੁਹਾਡੇ ਜੀਵਨ ਦੀ ਦਸ਼ਾ ਹੁਣ ਪੂਰੀ ਤਰ੍ਹਾਂ ਬਦਲ ਜਾਵੇਗੀ। ਤੁਹਾਡੇ ਜੀਵਨ ਵਿੱਚ ਹੁਣ ਸੁੱਖ ਸੁਵਿਧਾਵਾਂ ਦੀ ਕੋਈ ਕਮੀ ਨਹੀਂ ਰਹਿ ਜਾਵੇਗੀ। ਤੁਹਾਡੀ ਕਿਸਮਤ ਵਿੱਚ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਐਸਾ ਬਦਲਾਅ ਆਵੇਗਾ, ਹਰ ਜਗ੍ਹਾ ਤੋਂ ਲਾਭ ਹੀ ਲਾਭ ਹੋ ਜਾਵੇਗਾ। ਤੁਹਾਡਾ ਵਪਾਰ ਜਿਹੜਾ ਹੈ ਹੁਣ ਤੁਹਾਨੂੰ ਭਰਪੂਰ ਲਾਭ ਦੇਵੇਗਾ। ਜਿਹੜੇ ਲੋਕ ਵਪਾਰ ਕਰਦੇ ਹਨ, ਵਪਾਰ ਦਿਨ ਰਾਤ ਤੁਹਾਡਾ ਚੌਗੁਣੀ ਤਰੱਕੀ ਕਰੇਗਾ, ਹਰ ਜਗ੍ਹਾ ਤੋਂ ਲਾਭ ਹੀ ਲਾਭ ਹੋਵੇਗਾ।
ਜਿਹੜੇ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਮਨਚਾਹੀ ਨੌਕਰੀ ਮਿਲ ਜਾਵੇਗੀ ਤੇ ਮਨਚਾਹੀ ਇੱਛਾ ਪੂਰੀ ਹੋ ਜਾਵੇਗੀ। ਪ੍ਰਮੋਸ਼ਨ ਹੋਣ ਦੇ ਵੀ ਚਾਂਸ ਹਨ ਤੇ ਤਨਖਾਹ ਵਧਣ ਦੇ ਵੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਮੇਖ ਰਾਸ਼ੀ ਵਾਲਿਓ, ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਨਾਲ ਤੁਹਾਨੂੰ ਧਨ ਪ੍ਰਾਪਤੀ ਦੇ ਅਨੇਕਾਂ ਅਵਸਰ ਪ੍ਰਾਪਤ ਹੋ ਜਾਣਗੇ। ਜਿਹੜੇ ਲੋਕ ਸੰਤਾਨ ਪ੍ਰਾਪਤੀ ਦੇ ਇੱਛੁਕ ਹਨ, ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਨਾਲ ਸੰਤਾਨ ਪ੍ਰਾਪਤੀ ਦਾ ਸੁੱਖ ਮਿਲ ਜਾਵੇਗਾ। ਕਹਿਣਾ ਗਲਤ ਨਹੀਂ ਹੋਵੇਗਾ, ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾ ਲਓ। ਹੁਣ ਤੁਹਾਡੇ ਜੀਵਨ ਵਿੱਚ ਵੱਡਾ ਪਰਿਵਰਤਨ ਹੋਣ ਵਾਲਾ ਹੈ। ਮਾਂ ਲਕਸ਼ਮੀ ਖੁਦ ਤੁਹਾਡੀ ਝੋਲੀ ਖੁਸ਼ੀਆਂ ਨਾਲ ਭਰਨ ਵਾਲੀ ਹੈ, ਜਿਸ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ। ਇਸ ਲਿਸਟ ਦੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਮਾਤਾ ਲਕਸ਼ਮੀ ਹੁਣ ਤੁਹਾਡੇ ਉੱਪਰ ਬਹੁਤ ਜ਼ਿਆਦਾ ਪ੍ਰਸੰਨ ਹੋ ਚੁੱਕੀ ਹੈ। ਤੁਹਾਡੇ ਉੱਪਰ ਮਾਤਾ ਲਕਸ਼ਮੀ ਜੀ ਦੀ ਜ਼ਬਰਦਸਤ ਕਿਰਪਾ ਬਣ ਰਹੀ ਹੈ, ਜਿਸ ਦੀ ਵਜ੍ਹਾ ਨਾਲ ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਆ ਜਾਵੇਗੀ, ਪੈਸਾ ਵੱਧ ਜਾਵੇਗਾ, ਅਚਾਨਕ ਹੀ ਧਨ ਲਾਭ ਦੀ ਪ੍ਰਾਪਤੀ ਹੋਵੇਗੀ। ਕੁੰਭ ਰਾਸ਼ੀ ਵਾਲਿਓ, ਕੋਈ ਨਵਾਂ ਕੰਮ ਜੇਕਰ ਤੁਸੀਂ ਸ਼ੁਰੂ ਕਰ ਸਕਦੇ ਹੋ, ਉਸ ਵਿੱਚ ਵੀ ਤੁਹਾਨੂੰ ਹੁਣ ਸਫਲਤਾ ਪ੍ਰਾਪਤ ਹੋ ਜਾਵੇਗੀ। ਤੁਹਾਡੇ ਘਰ ਪਰਿਵਾਰ ਵਿੱਚ ਸ਼ਾਂਤੀ ਬਣੀ ਰਹੇਗੀ। ਕੁੰਭ ਰਾਸ਼ੀ ਵਾਲੇ ਜਿਹੜੇ ਲੋਕ ਵਪਾਰ ਕਰਦੇ ਹਨ, ਉਹਨਾਂ ਨੂੰ ਵਪਾਰ ਵਿੱਚ ਅਧਿਕ ਮੁਨਾਫਾ ਮਿਲਣ ਵਾਲਾ ਹੈ। ਉਹਨਾਂ ਦਾ ਵਪਾਰ ਹੁਣ ਦਿਨ ਰਾਤ ਚੌਗੁਣੀ ਤਰੱਕੀ ਕਰੇਗਾ। ਨਾਲ ਹੀ ਨਾਲ ਜਿਹੜੇ ਲੋਕ ਵਿਦੇਸ਼ ਜਾ ਕੇ ਨੌਕਰੀ ਜਾਂ ਪੜ੍ਹਾਈ ਕਰਨ ਦਾ ਸੁਪਨਾ ਵੇਖ ਰਹੇ ਹਨ, ਸੁਪਨਾ ਜਲਦ ਹੀ ਸਾਕਾਰ ਹੋ ਜਾਵੇਗਾ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਹੁਣ ਹਰ ਜਗ੍ਹਾ ਤੋਂ ਲਾਭ ਹੀ ਲਾਭ ਪ੍ਰਾਪਤ ਹੋ ਜਾਵੇਗਾ, ਕਿਉਂਕਿ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਡੇ ਨਾਲ ਬਣ ਚੁੱਕਾ ਹੈ। ਤੁਹਾਨੂੰ ਹਰ ਜਗ੍ਹਾ ਤੋਂ ਸਫਲਤਾ ਹੀ ਮਿਲੇਗੀ। ਇਸ ਲਿਸਟ ਦੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਸਦਕਾ ਤੁਹਾਡੇ ਲਈ ਬਣ ਰਿਹਾ ਹੈ ਮਹਾਦੁਰਲੱਭ ਸੰਜੋਗ, ਜਿਸ ਦੇ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਆਰਥਿਕ ਲਾਭ ਹੋ ਜਾਵੇਗਾ। ਇਸ ਦਿਨ ਤੁਸੀਂ ਬਹੁਤ ਹੀ ਮਿਹਨਤ ਦਾ ਪਰਿਣਾਮ ਲੈ ਸਕਦੇ ਹੋ। ਤੁਹਾਡੀ ਯੋਗਤਾ ਦਾ ਪ੍ਰਦਰਸ਼ਨ ਹੋਵੇਗਾ ਤੇ ਤੁਲਾ ਰਾਸ਼ੀ ਵਾਲੇ ਹੁਣ ਜੇ ਵੇਖਿਆ ਜਾਵੇ ਤੁਹਾਡੇ ਜੀਵਨ ਵਿੱਚ ਬੜਾ ਵੱਡਾ ਪਰਿਵਰਤਨ ਹੋ ਰਿਹਾ ਹੈ। ਮਾਤਾ ਲਕਸ਼ਮੀ ਤੁਹਾਡੇ ਜੀਵਨ ਵਿੱਚ ਹੁਣ ਐਸੇ ਪਰਿਵਰਤਨ ਲਿਆਉਣ ਵਾਲੇ ਹਨ ਜੋ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਤੁਹਾਡੇ ਜੀਵਨ ਵਿੱਚ ਹੋਣਗੀਆਂ ਹੁਣ ਬਸ ਖੁਸ਼ੀਆਂ ਹੀ ਖੁਸ਼ੀਆਂ। ਦੋਸਤੋ, ਤੁਹਾਡਾ ਵਪਾਰ ਹੁਣ ਦਿਨ ਰਾਤ ਚੌਗੁਣੀ ਤਰੱਕੀ ਕਰੇਗਾ ਤੇ ਸਮਾਜ ਵਿੱਚ ਤੁਹਾਡਾ ਮਾਨ ਸਨਮਾਨ ਵੱਧ ਜਾਵੇਗਾ। ਤੁਹਾਨੂੰ ਮਿੱਤਰਾਂ ਦਾ ਵੀ ਸਹਿਯੋਗ ਪ੍ਰਾਪਤ ਹੋਣ ਵਾਲਾ ਹੈ। ਜ਼ਬਰਦਸਤ ਕਮਾਈ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਅਨੇਕ ਪ੍ਰਕਾਰ ਦੇ ਧਨ ਲਾਭ ਹੋਣ ਵਾਲੇ ਹਨ। ਤੁਲਾ ਰਾਸ਼ੀ ਵਾਲਿਓ, ਇਸ ਸਮੇਂ ਤੁਸੀਂ ਕੋਈ ਨਵਾਂ ਵਾਹਨ ਜਾਂ ਮਕਾਨ ਵੀ ਖਰੀਦ ਸਕਦੇ ਹੋ। ਇਹ ਯੋਜਨਾ ਤੁਹਾਡੀ ਹਮੇਸ਼ਾ ਲਈ ਸਫਲ ਹੋ ਜਾਵੇਗੀ। ਤੁਹਾਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਵੀ ਮਿਲ ਜਾਵੇਗਾ। ਕਹਿਣਾ ਗਲਤ ਨਹੀਂ ਹੋਵੇਗਾ, ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾਓ। ਨੌਕਰੀ ਕਰਨ ਵਾਲਿਆਂ ਨੂੰ ਨੌਕਰੀ ਵਿੱਚ ਪਦੋਨਤੀ ਤੇ ਨਾਲ ਹੀ ਤਨਖਾਹ ਵਿੱਚ ਵਾਧਾ ਹੋਣ ਦੀ ਸੰਭਾਵਨਾ ਹੈ। ਜੇਕਰ ਤੁਸੀਂ ਨੌਕਰੀ ਦੀ ਤਲਾਸ਼ ਹੋ ਤਾਂ ਮਨਚਾਹੀ ਨੌਕਰੀ ਮਿਲ ਜਾਵੇਗੀ।
ਤੁਹਾਡੀਆਂ ਬਹੁਤ ਹੀ ਸਾਰੀਆਂ ਹੁਣ ਇੱਛਾਵਾਂ ਦੀ ਪੂਰਤੀ ਹੋਣ ਵਾਲੀ ਹੈ, ਜਿਸ ਦੇ ਨਾਲ ਤੁਹਾਡੇ ਜੀਵਨ ਵਿੱਚ ਹੋਣਗੀਆਂ ਬਸ ਖੁਸ਼ੀਆਂ ਹੀ ਖੁਸ਼ੀਆਂ। ਇਸ ਲਿਸਟ ਦੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਵਿਸ਼ੇਸ਼ ਰੂਪ ਵਿੱਚ ਬਣ ਚੁੱਕੀ ਹੈ, ਜਿਸ ਦੇ ਕਾਰਨ ਤੁਹਾਨੂੰ ਹੁਣ ਬਹੁਤ ਜ਼ਿਆਦਾ ਫਾਇਦਾ ਮਿਲਣ ਵਾਲਾ ਹੈ। ਤੁਹਾਡੇ ਜੀਵਨ ਵਿੱਚ ਸਫਲਤਾਵਾਂ ਤੁਹਾਨੂੰ ਮਿਲ ਜਾਣਗੀਆਂ। ਨਾਲ ਹੀ ਨਾਲ ਵਿਦਿਆਰਥੀਆਂ ਦੇ ਲਈ ਸਮਾਂ ਬੜਾ ਹੀ ਚੰਗਾ ਸਮਾਂ ਸਾਬਿਤ ਹੋ ਜਾਵੇਗਾ। ਪ੍ਰਤੀਯੋਗੀ ਪ੍ਰੀਖਿਆਵਾਂ ਵਿੱਚ ਤੁਹਾਨੂੰ ਸਫਲਤਾ ਮਿਲ ਜਾਵੇਗੀ। ਇਸ ਸਮੇਂ ਤੁਹਾਡਾ ਮਨ ਪੜ੍ਹਾਈ ਵਿੱਚ ਲੱਗੇਗਾ। ਮਕਰ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਤੁਹਾਡੇ ਕਾਰਜ ਖੇਤਰ ਵਿੱਚ ਵੀ ਤੁਹਾਨੂੰ ਸਫਲਤਾ ਮਿਲ ਜਾਵੇਗੀ। ਪ੍ਰਮੋਸ਼ਨ ਹੋਣ ਦੇ ਚਾਂਸ ਹਨ। ਕਿਸੇ ਵੀ ਕੰਮ ਨੂੰ ਕਰੋਗੇ, ਉਸ ਵਿੱਚ ਹੀ ਅਪਾਰ ਸਫਲਤਾ ਮਿਲ ਜਾਵੇਗੀ। ਸ਼ੁਭ ਯੋਗ ਤੁਹਾਡੇ ਲਈ ਬਣਦੇ ਹੋਏ ਨਜ਼ਰ ਆ ਰਹੇ ਹਨ। ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਹੋਵੇਗਾ। ਅਗਲੀ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਜੀਵਨ ਵਿੱਚ ਹੁਣ ਬੜਾ ਵੱਡਾ ਪਰਿਵਰਤਨ ਹੋਣ ਵਾਲਾ ਹੈ। ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਨਾਲ ਧਨ ਲਾਭ ਦੀ ਪ੍ਰਾਪਤੀ ਹੋ ਜਾਵੇਗੀ। ਧਨ ਸੰਬੰਧੀ ਅਨੇਕਾਂ ਪ੍ਰਕਾਰ ਦੇ ਅਵਸਰ ਤੁਹਾਨੂੰ ਪ੍ਰਾਪਤ ਹੋ ਜਾਣਗੇ, ਜਿਸ ਦੇ ਨਾਲ ਤੁਹਾਡੇ ਜੀਵਨ ਵਿੱਚ ਹੋਣਗੀਆਂ ਬਸ ਖੁਸ਼ੀਆਂ ਹੀ ਖੁਸ਼ੀਆਂ। ਤੁਸੀਂ ਪਹਿਲਾਂ ਕਾਫੀ ਸਮੇਂ ਕਠਿਨਾਈਆਂ ਦਾ ਸਾਹਮਣਾ ਕਰਦੇ ਆ ਰਹੇ ਸੀ, ਪਰ ਹੁਣ ਤੁਹਾਡਾ ਕਠਿਨ ਸਮਾਂ ਖਤਮ ਹੋ ਚੁੱਕਾ ਹੈ। ਹੁਣ ਤੁਹਾਡਾ ਜੀਵਨ ਸੁਖਮਈ ਹੋ ਜਾਵੇਗਾ। ਜੇਕਰ ਵਪਾਰ ਕਰਦੇ ਹੋ, ਵਪਾਰ ਵਿੱਚ ਦੁੱਗਣਾ ਮੁਨਾਫਾ ਹੋਣ ਵਾਲਾ ਹੈ। ਜਿਹੜੇ ਲੋਕ ਨੌਕਰੀ ਕਰਦੇ ਹਨ, ਨੌਕਰੀ ਸੰਬੰਧਿਤ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਇਸ ਸਮੇਂ ਖੁਸ਼ੀਆਂ ਦੇ ਭੰਡਾਰੇ ਤੁਹਾਡੇ ਘਰ ਵਿੱਚ ਆ ਜਾਣਗੇ, ਜਿਸ ਦੇ ਨਾਲ ਧਨ ਲਾਭ ਤੇ ਵੱਡੀਆਂ ਵੱਡੀਆਂ ਸਫਲਤਾਵਾਂ ਤੁਹਾਨੂੰ ਪ੍ਰਾਪਤ ਹੋ ਜਾਣਗੀਆਂ। ਸੋ ਦੋਸਤੋ, ਇਹ ਸਨ ਜੀ ਉਹ ਭਾਗਸ਼ਾਲੀ ਰਾਸ਼ੀਆਂ ਜੋ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਸਦਕਾ ਮਾਲਾ ਮਾਲ ਹੋਣ ਵਾਲੀਆਂ ਹਨ, ਜਾਂ ਇੱਦਾਂ ਕਹਿ ਲਓ ਕਿ ਕਰੋੜਾਂ ਦਾ ਧਨ ਲਾਭ ਇਹਨਾਂ ਨੂੰ ਮਿਲਣ ਵਾਲਾ ਹੈ। ਇਹ ਛੇ ਰਾਸ਼ੀ ਵਾਲੇ ਹੋ ਜਾਣਗੇ ਧਨ ਨਾਲ ਮਾਲਾ ਮਾਲ ਤੇ ਇਹਨਾਂ ਨੂੰ ਜੀਵਨ ਵਿੱਚ ਮਿਲਣ ਵਾਲੀਆਂ ਹਨ ਵੱਡੀਆਂ ਵੱਡੀਆਂ ਸਫਲਤਾਵਾਂ। ਧੰਨਵਾਦ।